ਕਮੇਟੀ ਘਰ ਦੁਆਰਾ ਬੰਦਕ ਕਮੇਟੀ ਦੀ ਅੰਤਰਕ ਕਮੇਟੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਜੋ ਤਾਸ ਨਵਤ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਪੱਖ ਸਾਹਿਬ ਦੀ ਸੇਵਾ ਤੋਂ ਸੇਵਾ ਮੁਕਤ ਕਰਿਆ ਗਿਆ ਔਰ ਜੋ ਸੱਚਖੰਡ ਸ਼ਹਿਰਮੰਦਰ ਸਾਹਿਬ ਜੀ ਦੀ ਤਾਸ ਦੀ ਔਰ ਗਿਆਨੀ ਸੁਲਤਾਨ ਸਿੰਘ ਜੀ ਕੋਤਲੀ ਸੀ ਵਾਸੀ ਉਹਨੂੰ ਬਹਾਲ ਰੱਖਿਆ ਗਿਆ ਉਹ ਸੇਵਾ ਨਿਰੰਤਰ ਰਹੀ ਇਸ ਫੈਸਲੇ ਕਰਦੇ ਸਨ ਅਤੇ ਹੋਰ ਵੈਸੀ ਜਿਹੜੀ ਹਰਮਨਤਾ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਮੈਨਰੇਗਾ ਦਾ ਸੰਬੰਧਿਤ ਕੀਤਾ ਹੈ ਬਹੁਤ ਸਾਰੇ ਟੈਲੀਫੋਨ ਵਿਸ਼ ਪ੍ਰਦੇਸ਼ ਤੋਂ ਮੈਸੇਜ ਸਾਨੂੰ ਪੁੱਛਿਆ ਗਿਆ ਸਵਾਲ ਪੁੱਛੇ ਗਏ ਪਰ ਫਿਰ ਵੀ ਮੈਂ ਇੱਕ ਵਾਰ ਇਹ ਗੱਲ ਜ਼ਰੂਰ ਕਹਿ ਦਿਆਂ ਕਿ ਮੈਂ ਵੀਡੀਓ ਵੀ ਕਿਸੇ ਵੀ ਐਸੀ ਗੱਲ ਦਾ ਜਵਾਬ ਨਹੀਂ ਦੇਣਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਟੈਸ਼ ਵਿੱਚ ਆ ਕੇ ਇਹ ਜਿਹੜੀ ਪਾਪਾ ਫੁੱਟਾ ਸਾਹਿਬ ਦੀ ਪਵਿੱਤਰ ਗੱਦੀ ਹੈ ਉਸ ਗੱਦੀ ਦੇ ਉੱਤੇ ਇੱਕ ਬੰਦੇ ਛੱਟੇ ਪਾਏ ਜਾਣ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਔਰ ਮੈਂ ਕੇਵਲ ਤੁਹਾਡੇ ਨਾਲ ਜਿਵੇਂ ਤੁਸੀਂ ਵੀ ਪੁੱਛਿਆ ਉਦੇਸ਼ਾ ਪਰਦੇਸਾ ਤੋਂ ਸਾਨੂੰ ਟੈਲੀਫੋਨ ਮੈਸੇਜ ਵੀ ਆਏ ਦੇਖੋ ਅੰਤਰਕ ਕਮੇਟੀ ਅਧਿਕਾਰ ਸਹਿਬਾਨ ਦੀ ਸਿੰਘ ਸਹਿਬਾਨ ਦੀ ਨਿਯੁਕਤੀ ਕਰਦੀ ਹੈ ਔਰ ਬੜੇ ਸਤਿਕਾਰ ਦੇ ਨਾਲ ਜੋ تاج ਪੂਸ਼ਕ ਕੀਤੀ ਜਾਂਦੀ ਹੈ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ ਪੰਥੀਆਂ ਜਿਹੜੇ ਗੱਲ ਪੰਥੀਆਂ ਨੇ ਲਿਖ ਉਸ ਨੂੰ ਜਤਪੰਦੀਆਂ ਦੇ ਤਕਸਾਲਾਂ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਸੰਤ ਮਹਾਂਪੁਰਖ ਉਦਾਸੀ ਨਿਰਮਲੇ ਜਿੰਨੇ ਵੀ ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜੇ ਜਾਂਦੇ ਨੇ ਕਿ ਇਸ ਦਿਨ ਇਸ ਥਾਂ ਤੇ 8:00 ਵਜੇ ਜਿਹੜਾ تاج ਪੂਸ਼ਕ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਤੁਸੀਂ ਪਹੁੰਚ ਕਰਕੇ ਉਹਦੇ ਵਿੱਚ ਸਮੂਲਿਕਤ ਕਰੋ ਹਾਜ਼ਰੀ ਪਰ ਉਹ ਖ਼ਬਰਾਂ ਚ ਵੀ ਹੁੰਦਾ ਹੈ ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ ਆ ਕਾਇਦਾ ਗੁਰੂ ਦੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ ਚਾਹੇ ਕਿਸਕਰ ਸਾਹਿਬ ਹੈ ਚਾਹੇ ਸ਼ੀਰਕਾਲਕ ਸਾਹਿਬ ਹੈ ਸਤਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ ਉਹਦੇ ਬਾਅਦ ਉਸ ਪ੍ਰਤੀ ਕੁਝ ਸਖੀਰਤਾ ਜਿਹੜੀਆਂ ਨੇ ਉਸ ਰਸਮ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਹੁਕਮਨਾਮਾ ਹੁੰਦਾ ਹੈ ਕਿਹੜਾ ਪ੍ਰਸ਼ਾਦ ਢੀਟ ਦੇਗਾ ਉਹ ਪਾਈ ਜਾਂਦੀ ਹੈ ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਜ ਪੁਸ਼ਤੀ ਦਾ ਸਮਾਗਮ ਹੁੰਦਾ ਹੈ ਉਦੋਂ ਹੈਟ ਗ੍ਰੰਥੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸੀਲ ਨੂੰ ਖੋਲ੍ਹ ਕੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ ਸੰਗਤ ਜਕਾਰੇ ਛੜਦੀ ਹੈ ਔਰ ਜਿਹੜੀ ਉਸ ਜਥੇਦਾਰ ਸਾਹਿਬ ਨੂੰ ਜਿਹੜੀ ਪ੍ਰਵਾਨਗੀ ਹੈ ਉਹ ਦਿੱਤੀ ਜਾਂਦੀ ਹੈ ਸਭ ਤੋਂ ਪਹਿਲੀ ਦਸਤਾਰ ਖੈਟ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇਂਦਿਆਂ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਚੀਫ ਖਾਸ ਦਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਰ ਵੱਲੋਂ ਨਵਾਂ ਦਾ ਦਸਤਾਰ ਲੈ ਕੇ ਸਿੰਘ ਸਾਹਿਬਾਸਤੇ ਚਸਤਰ ਸਾਹਿਬਾਸਤੇ ਪਹੁੰਚਦਾ ਹੈ ਔਰ ਫਿਰ ਬਾਕੀ ਸੰਪਰਦਾਵਾਂ ਜਿੰਨਾਂ ਵਿੱਚ ਨਿਹੰਗ ਸਿੰਘ ਨੇ ਤਖਸਾਲਾ ਨੇ ਔਰ ਸਭਾ ਸੁਸਾਇਟੀਆਂ ਸਿੰਘ ਸੁਭਾਵਾਂ ਗੁਰਦੁਆਰਾ ਕਮੇਟੀਆਂ ਉਦਾਸੀ ਮਾਪੂਤ ਨਰਮਲੇ ਮਾਪੂਤ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜ਼ਹਿਦਾਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ ਇਸੇ ਤਰ੍ਹਾਂ ਯਾਦ ਦੂਜੇ ਤਖਸਾਹਬਾਨ ਦੀ ਜਿਹੜੇ ਪੰਜਾਬ ਤਖਸਾਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਤੇ ਹਿੰਨੇ ਜਿਵੇਂ ਪਕਸ਼ੀ ਸ਼੍ਰੀ ਕੇਸ ਕਰਸਾਹਤਾ ਪਕਸ਼ੀ ਦਾਮਦਮਾ ਸਾਹਿਬ ਹੈ ਉਥੋਂ ਦੇ ਜ਼ਥੇਦਾਰ ਦੀ ਨਿਯੁਕਤੀ ਦਾ ਐਲਾਨ ਜ਼ਥੇਦਾਰ ਸ਼੍ਰੀ ਅਕਾਲ ਤਖਸਾਹ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਉਹਦੀ ਚਿੱਠੀ ਜਿਹੜੀ ਹੁੰਦੀ ਹੈ ਉਹ ਜਥੇਦਾਰ ਸ਼ਿਰੀ ਅਕਾਲਪੁਰ ਸਾਹਿਬ ਕੇਸਕਰ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਵੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ ਜਿਹੜੀ ਚਿੱਠੀ ਹੈ ਉਹ ਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਪਰ ਇਹ ਜੋ ਪਿਛਲੇ 2 ਦਿਨਾਂ ਵਿੱਚ ਵਾਪਰਿਆ ਦੇਖੋ ਸੇਵਾਵਾਂ ਮਿਲਣੀਆਂ ਜਾਂ ਸੇਵਾਵਾਂ ਵਾਪਸ ਲੈ ਲੈਣੀਆਂ ਇੱਕ ਵੱਖਰਾ ਵਿਸ਼ਾ ਪਰ ਮर्यादा ਦਾ ਬਹੁਤ ਵੱਡਾ ਜਿਹਾ ਕਾਹਨ ਸੀ ਉਹ ਇਨਾਨੀ ਨੂੰ ਲੈ ਕੇ ਤੇ ਗੁੱਸਾ ਗਿਆ ਚੋਰੀ ਸ਼ਿਪੇ ਨਿਯੁਕਤ ਕੀਤੀ ਗਈ ਚਲਦੇਖੰਡਪੁਰ ਸਾਹਿਬ ਦੇ ਪ੍ਰਵਾਹ ਵਿੱਚ ਮੈਨੇਜਰ ਨੇ ਔਰ ਸਖਤਰ ਨੇ ਸਿਰ ਤੇ ਦਸਤਾਰ ਰੱਖੀ ਬਾਕੀ ਸੋਪਾ ਪਾਇਆ ਔਰ ਬੇਨਾ ਗੁਰੂ ਸਾਹਿਬ ਦੇ ਪਰਦਾਸ਼ਤ ਤਖਤ ਸਾਹਿਬ ਤੇ ਜਾ ਕੇ ਖਾਲੀ ਪਾਲਕੀ ਨੂੰ ਮਰਕਾ ਟੇਕਣਾ ਤਖਤ ਸਾਹਿਬ ਦੇ ਅੰਦਰ ਜਾ ਕੇ ਜਿੱਥੇ ਮੈਨੂੰ ਲੱਗਦਾ ਹੈ ਕਿ ਸਖਤਰ ਵੀ ਸੁਭਾਏ ਮਾਨ ਪਾਲੇ ਨਹੀਂ ਸੀ ਬੀਤੇ ਉੱਥੇ ਜਾ ਕੇ ਮਰਕਾ ਟੇਕਣਾ ਔਰ ਚੋਰੀ ਸ਼ਿਪੇ ਜਿਹੜਾ ਹੋਇਆ ਇਹ ਬਹੁਤ ਇਹ ਮਰਿਆਦਾ ਦੀ ਉਲੰਘਣਾ ਹੋਰ ਮਰਿਆਦਾ ਦਾ ਕਾਣ ਕੀਤਾ ਗਿਆ ਮੈਂ ਦਾਸ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਣਾ ਤੇ ਸੰਗਤ ਦੀ ਜਾਣਕਾਰੀ ਵਾਸਤੇ ਕਿ ਤੁਸੀਂ ਸਵਾਲ ਕੀਤਾ ਸਾਨੂੰ ਵੀ ਟੈਲੀਫੋਨ ਆਇਆ ਸੰਸਾ ਨੂੰ ਮੈਸੇਜ ਆਇਆ ਸੰਨ ਔਰ ਇਹ ਕੇਵਲ ਸੰਗਤ ਦੀ ਜਾਣਕਾਰੀ ਵਾਸਤੇ ਕਿ ਸੰਗਤ ਇਸ ਮਰਿਆਦਾ ਤੋਂ ਜਾਣੂ ਹੋਵੇ ਇਹ ਮਰਿਆਦਾ ਕੀ ਹੁੰਦੀ ਹੈ ਉਹ ਜਿਹੜੀ ਮਰਿਆਦਾ ਸੀ ਤੁਹਾਡੇ ਸਵਾਲ ਪੁੱਛਣ ਤੇ ਤੁਹਾਡੇ ਨਾਲ ਉਹ ਸਾਂਝੀ ਕੀਤੀ ਸੰਗਤ ਨਾਮ ਦੇ ਨਾਮ ਨਹੀਂ ਹੈਗੇ ਦੇਖੋ ਇਸੇ ਕਰਕੇ ਹੈ ਨਾ ਕਿ ਜਦੋਂ ਕੋਈ ਬੇਅਨਜਮੇ ਕੀਤੀ ਜਾਂਦੀ ਹੈ ਉਸ ਬੇਅਨਜਮੇ ਦੇ ਖਿਲਾਫ ਪੰਥ ਦੇ ਵਿੱਚ ਐਸਾ ਜਿਹੜਾ ਰੋਸ ਹੈ ਉਹ ਉੱਠਣਾ ਜਿਹੜਾ ਹੈ ਉਹ ਸੁਭਾਅਕ